ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਲਓ ਜੀ, ਅੱਜ ਚੱਲੇ ਆਂ ਰਾਜਪੁਰੇ ਦਾ ਕਿਸਾਨ ਮੇਲਾ। ਇੱਧਰ ਸਾਡਾ ਬਾਈ ਗਿੱਲ।
ਬਾਈ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਇੱਧਰ ਸਾਡਾ ਬਾਈ ਭੁੱਲਰ ਮੁੰਡੇ ਵਾਲਾ।
ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ।
ਇੱਧਰ ਸਾਡਾ ਚਾਚਾ।
ਸਤਿ ਸ਼੍ਰੀ ਅਕਾਲ ਜੀ।
ਹੋਰ ਚਾਚਾ?
ਵਧੀਆ ਸਰ, ਵਧੀਆ ਜੀ, ਚੜ੍ਹਦੀਆਂ ਕਲਾਂ।
ਹਾਂ, ਕੱਟਾ ਬੱਛਾ ਅੱਜ ਨਹੀਂ ਆਇਆ ਕੋਈ?
ਨਾ, ਕੱਟਾ ਬੱਛਾ ਹੱਥ ਨਹੀਂ ਆਇਆ ਕੋਈ ਹਲੇ।
ਹੈਂ?
ਕੱਟਾ ਬੱਛਾ ਹੱਥ ਨਹੀਂ ਆਇਆ।
ਹਜੇ ਰੌਲਾ ਚੱਲਦਾ ਇਹਦਾ ਨਾ ਗਿੱਲ।
ਰੌਲਾ ਚੱਲਦਾ, ਰੇਟ ਨਹੀਂ ਬਣਦਾ।
ਕਿਸੇ ਨੇ ਫੋਨ ਲਾਇਆ ਵੀ ਕੱਟੇ ਪਾ ਇੱਕ ਇੱਕ ਮੈਸ ਇੱਕ ਕਿਆ ਕਿਆ ਚਾਚਾ?
ਦੋ ਗਾਇਆਂ।
ਦੋ ਗਾਇਆਂ, ਇੱਕ ਮੱਝ ਵੇਚਣੀ ਆ, ਕਹਿੰਦਾ ਸਾਡੀ ਐਡ।
ਉਹਨੇ ਮੱਝ ਵੇਚਣੀ ਆ ਬਾਈ ਨੇ, ਐਡ ਕਰਨੀ ਆ ਹਨਾ, ਉਹਨੇ ਫੋਨ ਕਰਿਆ ਵੀ ਅਸੀਂ ਐਡ ਕਰਾਉਣੀ ਆ।
ਚਾਚੇ ਨੇ ਮੰਗ ਲਏ 5000।
ਚਾਚੇ ਨੇ ਮੰਗ ਲਿਆ 5000, ਉਹਨਾਂ ਦਾ ਅਜੇ ਇੰਨਾ ਦੇਣ ਦਾ ਮਨ ਬਣਦਾ ਨਹੀਂ। ਅਰੇ ਰੌਲਾ ਹੀ ਆ। ਹਾਂ ਚਾਚਾ, ਨਿਬੜ ਗਈ ਕਿ ਨਹੀਂ ਅਜੇ?
ਨਾ ਬਾਈ, ਆਪਾਂ ਕਰਦੇ ਹੀ ਨਹੀਂ ਹੈਗੇ।
ਨਿੰਦਰ, ਉਹ ਗੱਲ ਹੋ ਗਈ, ਆਪਾਂ ਕੰਬਾਈਨ ਵਿਕਾਈ ਦਾ 5000 ਦਿੰਦੇ ਆ, ਚਾਚਾ ਮੱਝਾਂ ਦੇ ਪੰਜ ਮੰਗੀ ਆ।
ਨਾਲੇ ਕੱਡਾ ਸੰਦਾ।
ਜੇ ਮੁੜ ਕੇ ਨਾ ਮੱਝ ਵਿਕੀ, ਪੰਜ ਵੀ ਗਿਆ।
ਨਹੀਂ ਨਹੀਂ, ਚਾਚਾ ਘੈਂਟ ਆ ਯਾਰ ਬੰਦਾ। ਹਾਂ ਚਾਚਾ।
ਆਪਾਂ ਕੋਈ ਇਹੀ ਐਡ ਨਹੀਂ ਕਰਦੇ, ਗਾਹਾਂ ਨੂੰ ਕੋਈ ਬਾਈ ਕੰਟੈਕਟ ਵੀ ਨਾ ਕਰਿਓ ਕੱਟੇ ਬੱਚੇ ਵਾਲਾ।
ਕਾਹਦੇ ਵਾਲਾ?
ਕੋਈ ਕੱਟੇ ਬੱਚੇ ਵਾਲਾ।
ਨਹੀਂ ਨਹੀਂ, ਮਖੌਲ ਕਰਦੇ ਚਾਚਾ, ਗੁੱਸਾ ਨਾ ਕਰ ਜੀ। ਬਾਕੀ ਬਈ ਚੱਲੇ ਅੱਜ ਕਿਸਾਨ ਮੇਲੇ ਤੇ। ਕੱਲ ਤਾਂ ਜਾ ਨਹੀਂ ਹੋਇਆ। ਕੱਲ ਗਿੱਲ ਬਾਈ ਗਏ ਤੁਸੀਂ?
ਨਹੀਂ ਬਾਈ,
ਕੱਲ ਬਾਈ ਜਾ ਨਹੀਂ ਹੋਇਆ। ਕੱਲ ਥੋੜਾ ਜਿਹਾ ਮੈਂ ਵੀ ਉਧਰ ਮਸ਼ੀਨ ਦੇ ਵਿੱਚ ਅਲਝਿਆ ਹੋਇਆ ਤਾ ਨਾ, ਡਰਾਈਵਰ ਆਪਣਾ ਤੁਹਾਨੂੰ ਪਤਾ ਵੀ ਮੁੰਡਾ, ਉਹ ਕਹਿੰਦਾ ਬਾਈ ਲੈ ਜਾ ਮੈਨੂੰ, ਮੈਂ ਦੋਰਾਹੇ ਤੇ ਲੈ ਕੇ ਆਇਆ ਬਾਈ ਜਾ ਕੇ।
ਅੱਛਾ, ਦੋਰਾਹੇ ਤੋਂ ਲਿਆਂਦਾ ਹੈ।
ਹੋਰ ਫੇਰ ਕਿ ਚੂਹਾ ਮਾਰੂ ਨੂੰ ਚਾਦਰ ਲਾਉਣੀ ਹੁੰਦਾ ਕਮਾਂਦਾ, ਵਿੰਗਾ ਜਿਹਾ ਹੋਇਆ ਤਾ ਮੂਹਰੇ ਤੇ।
ਅੱਛਾ।
ਮੈਂ ਕਿਹਾ ਲਵਾ ਕੇ ਪਰੇ ਕਰੀ, ਚਮਕੌਰ ਸਾਹਿਬ ਦਿੱਤਾ ਵੀ ਉਹਨੂੰ ਕਰੀ ਗਿਆ, 2-3 ਘੰਟੇ ਉਹਨੇ ਖਾ ਲਏ।
ਠੀਕ ਆ।
ਹੋਰ ਗਿੱਲ ਬਾਈ?
ਬਹੁਤ ਵਧੀਆ ਬਾਈ, ਤੁਸੀਂ ਸੁਣਾਓ। ਆਪਾਂ ਵੀ ਖੋਲਾਂਗੇ ਬਾਈ ਕੱਲ ਤੋਂ ਕੰਬਾਈਨ।
ਆ ਖੋਲਦੇ ਹੁਣ ਤਾਂ ਆ ਗਿਆ ਟਾਈਮ, ਮੌਸਮ ਵੀ ਖੁੱਲ ਗਿਆ।
ਕੱਲ ਨੂੰ ਬੁੱਧਵਾਰ ਆ, ਕੱਲ ਤੋਂ ਸ਼ੁਰੂ ਕਰਦੇ ਆ ਕੰਮ।
ਮੌਸਮ ਵੀ ਠੀਕ ਹੋ ਗਿਆ ਬਾਈ ਹੁਣ।
ਹਾਂਜੀ, ਹਾਂਜੀ।
ਪਹਿਲਾਂ ਤਾਂ ਚੱਲ ਆਇਆ ਤਾਂ ਮੀਂਹ ਮੂੰਹ ਪੈਂਦੇ ਆ ਨਾ।
ਹਾਂ।
ਠੀਕ ਹੋ ਗਿਆ।
ਚਲੋ ਨਵੀਆਂ ਨੇ ਮਸ਼ੀਨਾਂ, ਥੋੜਾ ਥੋੜਾ ਹੀ ਕੰਮ ਆ।
ਆਹੋ ਚੱਲ।
10 ਕੁ ਦਿਨ ਚ ਸਾਰੀਆਂ ਹੋ ਜਾਣਗੀਆਂ।
ਹਾਂ ਹਾਂ, ਕਿੰਨੀਆਂ ਬਾਈ ਹੁਣ? ਸੱਤ ਆ?
ਸੱਤ ਚਲਾਵਾਂਗੇ ਬਾਈ।
ਧੰਨ ਆ ਬਾਈ ਤੇਰਾ ਗਿੱਲ, ਆਪਣੀ ਮੇਰੀ ਇੱਕ ਬੰਦਾ ਇੱਕ ਮਸ਼ੀਨ ਤੇ ਸਟਾਫ ਲੱਭਣ, ਮੈਂ ਕਹਿੰਦਾ ਬੱਸ ਕਰਾਤੀ, ਛੇ ਸੱਤ ਮਸ਼ੀਨਾਂ ਦਾ ਸਟਾਫ ਕਿੱਥੇ ਤੇ।
ਬਸ।
ਟੈਨਸ਼ਨ ਸਾਲੀ ਬਹੁਤ ਆ ਨਾ।
ਬਹੁਤ ਟੈਨਸ਼ਨ ਹੈ।
ਲੱਗ ਗਈਆਂ ਬਾਈ ਜਾਣ ਮੂੰਗੀ ਦੇ। ਆ ਦੇਖੋ ਇੱਧਰ, ਕਹਿੰਦੇ ਮੂੰਗੀ ਤੇ ਨਾਭਾ ਹੀ ਬਣਿਆ ਪਿਆ। ਕੱਲ ਇੱਕ ਬੰਦੇ ਨੇ ਪਾਈ ਨੀ ਰੀਲ, ਆਹ ਖੜੀਆਂ ਦੋ ਇਕੱਠੀਆਂ, ਜੋੜਾ ਹੀ ਖੜਾ।
ਜੋੜਾ ਹੀ ਖੜਾ, ਟੈਂਕੀ ਵੀ ਨਾਲੇ ਲੈ ਚੱਲੇ।
ਟੈਂਕੀ ਵੀ ਨਾਲੇ ਚੱਲੀ ਆ ਬਾਈ, ਇਹ ਸਿੱਧੀ ਉੱਥੇ ਹੀ ਜਾਣੀ ਆ। ਇਹ ਬੰਦੇ
ਇੱਕੇ ਮਾਲਕ ਦੀਆਂ ਨੇ।
ਹੈਂ?
ਇੱਕੇ ਮਾਲਕ ਦੀਆਂ ਨੇ।
ਇੱਕੋ ਮਾਲਕ ਦੀਆਂ ਮਸ਼ੀਨਾਂ। ਮੈਂ ਕਹਿੰਦਾ ਗਿੱਲ ਉੱਥੇ ਮੂੰਗੀ ਦੇ ਕਹਿੰਦੇ ਤੇਰੇ ਕੋ ਭੁੱਲਰ, ਕਹਿੰਦੇ ਨਾਭਾ ਹੀ ਬਣਿਆ ਪਿਆ।
ਹਾਂ, ਨਾਭਾ ਹੀ ਬਣਿਆ ਪਿਆ। ਮਸ਼ੀਨ ਹੀ ਮਸ਼ੀਨ ਹੋਈ ਪਈ ਆ।
ਬਹੁਤ ਬਾਈ, ਹੈਂ?
ਇੱਕ ਹੋਟਲ ਤੇ 15-15, 20-20 ਮਸ਼ੀਨਾਂ ਹੈ ਕਹਿੰਦੇ।
ਹੁਣੇ ਖੜੀਆਂ ਅਜੇ। ਅੱਜ ਕੱਲ ਫੇਰ ਮੀਂਹ ਪੈ ਗਿਆ ਨਾ।
ਹਲੇ ਭੁੱਲਰ ਦੇ ਵੀ ਜਾਣਾ।
ਹੈਂ?
ਭੁੱਲਰ ਦੇ ਵੀ ਜਾਣਾ।
ਇਹ ਨਹੀਂ।
ਨਹੀਂ, ਆਪਣੇ ਏਰੀਏ 'ਚ ਜਾਊਗਾ ਨਿੰਦਰ ਹੈ।
ਨਹੀਂ, ਤਾਂ ਜਾਣਾ, ਆਪਾਂ ਕਾਹਦਾ ਝੂਠ ਬੋਲਦੇ ਆ।
ਨਿੰਦਰ ਦਾ ਜਾਣਾ ਹੀ ਜਾਣਾ।
ਨਿੰਦਰ ਤੇ ਜਾਣਾ। ਇਹ ਤੇ ਬਈ ਕੰਮ ਚੱਲਦਾ ਨਹੀਂ ਹੈ, ਮੀਂਹ ਪਈ ਜਾਂਦਾ ਬਹੁਤ।
ਹੈਂ?
ਮੀਂਹ ਪਈ ਜਾਂਦਾ।
ਨਹੀਂ, ਉਧਰ ਨੂੰ ਠੀਕ ਆ, ਕੋਈ ਗਾਹਾਂ ਨੂੰ ਠੀਕ ਆ। ਸੋ ਆਪਾਂ ਨਾ ਸੋਆਬੀਨ ਤੇ ਲਾਵਾਂਗੇ ਸਿੱਧੀ ਜਾ ਗੱਲ।
ਹਾਂ, ਉਹ ਤਾਂ
ਮੂੰਗੀ ਮਾਂਗੀ ਦਾ ਮਸ਼ੀਨ ਜ਼ਿਆਦੇ ਐਵੇਂ ਫਿਰ ਰੇਟ ਘੱਟ ਹੋ ਜਾਂਦਾ ਬਾਈ, ਕੋਈ ਅੱਲੇ ਪੱਲੇ ਕੋਈ ਪੈਂਦਾ ਨਹੀਂ।
ਰੇਟ ਤਾਂ ਰਹਿੰਦਾ ਨਹੀਂ ਯਾਰ ਹੁਣ ਤਾਂ।
ਹੈਂ?
ਹੁਣ ਤਾਂ ਰੇਟ ਹੋਣਾ ਹੀ ਨਹੀਂਗਾ ਜਿੰਨੀਆਂ ਮਸ਼ੀਨਾਂ ਹੈਗਾ।
ਬਹੁਤ ਮਸ਼ੀਨ ਚੱਲ ਗਈ ਹੈ ਨਾ।
ਇਹ ਤਾਂ ਜਾਈ ਜਾਂਦੇ ਯਾਰ।
ਮਸ਼ੀਨ ਹੋਏ ਬਹੁਤ ਗਈ। ਮਸ਼ੀਨ ਵਧਣ ਦਾ ਕਾਰਨ ਇਹ ਆ
ਦੇਈ ਜਾਂਦੇ ਤੁਸੀਂ ਲਿਆ ਲਿਆ ਕੇ ਦੇਈ ਜਾਂਦੇ ਅਗਲੇ।
ਸਹੀ ਆ, ਸਹੀ ਆ।
ਹੈਂ?
ਨਵੇਂ ਲੋਕਾਂ ਨੇ ਬਹੁਤ ਲੈ ਲਈਆਂ ਮਸ਼ੀਨਾਂ, ਜਿਨ੍ਹਾਂ ਨੇ ਕਦੇ ਮਤਲਬ ਤੂੜੀ ਵਾਲੀ ਨਹੀਂ ਚਲਾਈ, ਉਹ ਬੰਦੇ ਵੀ ਕੰਬਾਈਨ ਏਸੀ ਕੈਬਨ ਲੈ ਲਈ ਉਹ ਬੰਦੇ।
ਸਹੀ ਗੱਲ ਆ। ਚੱਲ ਦਾਣਾ ਪਾਣੀ ਆ, ਸਭ ਨੇ ਚੁਗੀ ਜਾਣਾ ਆਪਣਾ ਆਪਣਾ।
ਦਾਣਾ ਬਿਲਕੁਲ, ਸਭ ਨੇ ਚੁਗੀ।
ਕੋਈ ਕਿਸੇ ਦਾ ਨਹੀਂ ਖਾ ਸਕਦਾ।
ਨਾ, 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 ਜੋ
ਜੇ ਮੈਂ ਕਹਾਂ ਵੀ ਮੈਂ ਏਰੀਆ ਵੱਢ ਲੂੰਗਾ ਨਾ, ਵੀ ਗਿੱਲ ਦਾ ਏਰੀਆ ਮਸ਼ੀਨ ਨਾ ਚੱਲੇ, ਇਹ ਮੇਰੇ ਮਨ ਦਾ ਭੁਲੇਖਾ ਇਹਦਾ। ਜਿਹੜਾ ਦਾਣਾ ਪਾਣੀ ਮਿੱਤਰਾ ਹੈਗਾ, ਜਿਹਦੇ ਕਰਮਾਂ 'ਚ ਲਿਖਿਆ, ਚੁਗ ਲੈਣਾ ਉਹਨੇ, ਹੈਨਾ।
ਕਰਮਾਂ 'ਚ ਲਿਖਿਆ ਹੋਇਆ, ਉਹਨੇ ਚੁਗ ਉਹਨੇ ਚੁਗ ਲੈਣਾ। ਬਿਲਕੁਲ ਸਹੀ ਗੱਲ।
ਕਿੱਥੇ ਕੁ ਆ ਗਏ ਹੁਣ? ਪਹੁੰਚਣੇ
ਆਪਾਂ ਬਾਈ ਪਹੁੰਚਣ ਵਾਲੇ ਰਾਜਪੁਰੇ।
ਚਲੋ ਠੀਕ ਹੈ ਜੀ, ਮਿਲਦੇ ਆ ਫਿਰ, ਕਰਦੇ ਆ ਐਂਟਰੀ ਮੰਡੀ ਦੀ, ਰਾਜਮਾ ਅਨਾਜ ਮੰਡੀ ਦੀ। ਫਿਰ ਦਿਖਾਉਂਦੇ ਆ ਤੁਹਾਨੂੰ ਅੱਜ ਨਾ ਵੀ ਕਿਹੜੇ ਕਿਹੜੇ ਕੰਬਾਈਨਾਂ ਪਹੁੰਚੀਆਂ ਹੋਈਆਂ, ਕਿਹੜੇ ਕਿਹੜੇ ਆਪਣੇ ਵੀਰ ਪਹੁੰਚੇ ਹੋਏ ਆ। ਬਾਕੀ ਕੱਲ ਬਾਈ ਹੈਗਾ ਤਾਂ ਕੱਲ ਪਹੁੰਚਿਆ ਨਹੀਂ ਗਿਆ, ਅੱਜ ਆਖਰੀ ਦਿਨ ਆ। ਮੈਂ ਕਿਹਾ ਚਲੋ ਜਾਇਆ ਨਾ ਵੀ ਗਿੱਲ ਬਾਈ ਮੰਨ ਗਿਆ, ਨਹੀਂ ਤਾਂ ਅੱਜ ਵੀ ਤਾਂ ਜਾ ਆਉਣਾ। ਜੇ ਤੂੰ ਨਾ ਆਉਂਦਾ ਅੱਜ ਮੈਂ ਵੀ ਨਾ ਜਾਣਾ।
ਅੱਜ ਮੈਂ ਵੀ ਫਿਰ ਭੁੱਲਰ ਹੋਣੀ ਆਏ ਹੋਏ ਸੀ, ਮੈਂ ਕਿਹਾ ਚੱਲ ਚਲੇ ਚੱਲਦੇ ਆ।
ਭੁੱਲਰ ਮੁੰਡੇ ਵਾਲਾ ਰਾਜਸਥਾਨ ਚ ਰਹਿੰਦਾ ਜੀ।
ਮੈਂ ਕਿਹਾ ਮੁੰਡਾ ਕਿਤੇ ਗੁੱਸਾ ਨਾ ਕਰ ਜਵੇ ਵੀ ਭਾਈ ਘੁਮਾ ਕੇ ਨਹੀਂ ਲਿਆਂਦਾ, ਰਾਜਸਥਾਨ ਤੋਂ ਆਏ ਹੋਏ।
ਸਹੀ ਗੱਲ ਆ। ਚਲੋ ਚੱਲਦੇ ਆ ਜੀ ਫਿਰ, ਮੈਂ ਥੋੜਾ ਹੀ ਰਹਿ ਗਿਆ ਹੁਣ, ਪਹੁੰਚਣੇ ਵਾਲੇ ਹੀ ਆ।
ਰਾਜਪੁਰੇ ਪਹੁੰਚ ਗਏ ਬਾਈ।
ਹਾਂ, ਆ ਗਿਆ ਬਸ ਨਾ, ਰਜਿੰਦਰਗੜ੍ਹ ਆ ਗਿਆ। ਇਹ ਉਹਦਾ ਪਿੰਡ ਢਿੱਲੋਂ ਦਾ।
ਹਾਂ, ਢਿੱਲੋਂ ਦਾ।
ਹਾਂ, ਰਜਿੰਦਰਗੜ੍ਹ ਆ ਗਏ, ਇਹਦੇ ਬਾਅਦ ਹੁਣ ਰਾਜਪੁਰੇ ਹੀ ਜਾਣਾ ਸਿੱਧਾ। ਚਲੋ ਮਾਰਦੇ ਆ ਫਿਰ ਐਂਟਰੀ। ਲਓ ਜੀ ਬਾਈ, ਪਹੁੰਚ ਗਏ ਕਿਸਾਨ ਮੇਲੇ ਦੇ ਰਾਜਪੁਰਾ। ਰੌਣਕ ਤਾਂ ਗਿੱਲ ਬਹੁਤ ਆ ਨਾ।
ਰੌਣਕ ਪੂਰੀ ਆ ਬਾਈ, ਰੌਣਕ ਦੇ ਨਜ਼ਾਰੇ ਬੱਤੇ।
ਬਾਕੀ ਅਗਲਾ ਬਾਈ।
ਤੋਂ ਆ ਜ਼ਰੂਰ ਲੈਣੀ ਆਪਾਂ ਨੇ ਯਾਰ।
ਕੀਪਾਂ, ਤੇਲ ਪਾਉਣੇ ਵਾਲੀ ਕੀਪਾਂ ਹਨਾ, ਫਿਲਟਰ ਲੱਗਿਆ ਹੋਇਆ ਵਿੱਚ ਉਹ ਦੇਖ।
ਇਹ ਉਹ ਹੈ ਨਾ।
ਲੰਨਾ ਲੰਨਾ ਬਾਈ ਜਾਂਦੇ ਹੋਏ ਫਿਲਟਰ ਲੱਗਿਆ ਹੋਇਆ ਬਾਈ ਵਿੱਚ।
ਲੱਗਿਆ, ਇਹ ਤਾਂ ਲੈਣੀ ਆ।
ਹਾਂ, ਵਧੀਆ ਗਿੱਲੇ ਜਿਵੇਂ ਹਨਾ, ਡੀਜ਼ਲ ਡੂਜ਼ਲ ਚ ਕਚਰਾ ਨਹੀਂ ਜਾਂਦਾ ਹੈਗਾ।
ਪਾਣੀ ਵੀ ਉੱਤੇ ਰਹਿ ਜਾਂਦਾ ਕਿਤੇ।
ਹੈਂ?
ਪਾਣੀ ਵੀ ਉੱਤੇ।
ਹਾਂ, ਫਿਲਟਰ ਲੱਗਿਆ ਹੋਇਆ, ਪੁਣ ਕੇ ਚੁੰਨੀ ਵਾਲਾ ਹੀ ਕੰਮ ਆ, ਜਾਲੀ ਵਾਲਾ।
ਇਹ ਚੀਜ਼ ਵਧੀਆ ਬੈਸਟ।
ਨਾ ਲੈ ਕੇ ਜਾਣੀ ਆ, ਸਰਦਾ ਨਹੀਂ ਹੈਗਾ।
ਬਾਕੀ ਦੇਖਦੇ ਆ ਬਾਈ, ਰੌਣਕ ਮੇਲਾ ਅੰਦਰ ਤੋਂ ਦੇਖਦੇ ਆ ਜਾ ਕੇ ਨਾ, ਅੱਜ ਤਾਂ ਮੰਨ ਲਓ।
ਇੱਕ ਅੰਦਰ ਆਪਾਂ ਟਾਇਰ ਲੈਣੇ ਆ ਵੀਰੇ।
ਕਿਹੜੇ?
BKT।
ਨੌਰੀ ਦੇ ਲੈ ਕੇ ਜਾਣੇ ਆ?
ਹਾਂ, ਇੱਥੇ ਹੀ ਆ, ਬਣ ਗਈ ਗੱਲ, ਹੁਣੇ ਲੈ ਲਾਂਗੇ।
ਅੱਛਾ, ਬੜੇ।
ਬੜੇ ਆਪਾਂ ਜੇ ਲੈਸ ਕਰਕੇ ਦਿੰਦੇ, ਆਪਾਂ ਨੂੰ ਕੀ ਲੋੜ ਆ?
ਆਹੋ, ਜੇ 5-7 ਹਜ਼ਾਰ ਦਾ ਫਾਇਦਾ ਹੁੰਦਾ ਹੈ।
ਆਪਾਂ ਚੋਲੇ ਲਾਣੇ ਨੇ।
ਆਹੋ, ਗੱਡੀ ਕਰ ਭੇਜੋ ਉੱਥੇ। ਵੈਸੇ ਗੱਡੀਆਂ ਆਪਣੀਆਂ ਆਈਆਂ ਵੀ ਇੱਧਰ, ਕੋਈ ਨਾ ਕੋਈ ਟੱਕਰੇ ਜਾਣਾ ਆਪਾਂ ਨੂੰ, ਹਨਾ? ਆਪਣਾ ਘਰਾਂ ਪਹੁੰਚ ਜਾਣੇ।
ਨਹੀਂ, ਇਹਨਾਂ ਦਾ ਕੋਈ ਡਿਸਟ੍ਰੀਬਿਊਟਰ ਹੋਊਗਾ ਜੀ, ਉੱਥੇ ਦੇਣਗੇ ਆਪਾਂ।
ਆਹੋ, ਐਂ ਤਾਂ ਚਾਹੇ ਉੱਧਰ ਦੇ ਦੇਣ, ਸਾਨੂੰ ਕੀ ਆ।
ਆਪਾਂ ਨੂੰ ਕੋਈ ਚੱਕਰ ਨਹੀਂ।
ਜਾਣੀ ਆਹ ਗੱਲ ਫਾਇਦਾ ਹਨਾ ਵੀ ਆਪਾਂ ਜਿਵੇਂ ਹੁਣ ਬੈਰਿੰਗ ਬੂਰਿੰਗ ਵਾਲੀਆਂ ਕੰਪਨੀਆਂ, ਬੈਲਟਾਂ ਵਾਲੀਆਂ ਕੋਈ ਵੀ ਉਰੇ ਆਈ ਆ, ਸਿੱਧਾ ਆਪਾਂ ਡੀਲਰ ਕਾ ਜੋੜਨਾ ਉਹਨਾਂ ਨੇ, ਹਨਾ।
ਮੇਲੇ 'ਚ ਜਾਣ ਦਾ ਇਹੀ ਹੁੰਦਾ ਹੈ ਵੀ ਜੇ ਮੇਲੇ 'ਚ ਆਪਾਂ ਚੀਜ਼ ਦੇਖੋ, ਦੇਖ ਕੇ ਆਪਾਂ ਕੋਈ ਚੀਜ਼ ਲਵੋ।
ਨਾਲੇ ਇੱਕ ਹੋਰ ਆ, ਸਿੱਧਾ ਇਹ ਡੀਲਰ ਨਾਲ ਜੋੜਦੇ ਆ।
ਡੀਲਰ ਨਾਲ।
ਇਹਨਾਂ ਨਾਲ ਤੁਹਾਨੂੰ ਦੁਕਾਨਦਾਰ ਗੱਲ ਨਹੀਂ ਜੋੜਨਾ, ਹਨਾ?
ਬਿਲਕੁਲ।
ਆਪਾਂ ਨੂੰ ਦੁਕਾਨ ਵਾਲੇ ਨਾਲ ਨਹੀਂ, ਡੀਲਰ ਕਾ ਜੋੜਨਾ।
ਨਾਲ ਜੋੜਦੇ।
ਜਿਵੇਂ ਬੈਰਿੰਗ ਬੂਰਿੰਗ ਆ ਹਨਾ, ਰੀਜਨਲ।
ਬਿਲਕੁਲ, ਬਿਲਕੁਲ।
ਇਹਨਾਂ ਉਹ ਸਿੱਧੇ ਆਪਾਂ ਨੂੰ ਬਈ ਹਨਾ, ਜਿਵੇਂ ਆਪਾਂ ਹੁਣ ਕਹਿੰਦੇ ਆ NBC ਤੇ ਵੀ ਕਾਪੀ ਆਉਂਦੀ ਆ, ਇੱਥੇ ਮੇਲੇ ਦੇ ਵਿੱਚ NBC ਦਾ ਹੋਊਗਾ ਤਾਂ ਸਿੱਧਾ ਇਹਨਾਂ ਨੇ ਡੀਲਰ ਦੇ ਲਵੇ, ਆਪਾਂ ਨੂੰ ਡੀਲਰ ਦਾ ਨੰਬਰ ਦੇਣਾ ਇਹਨਾਂ ਨੇ।
ਕਿੱਥੇ ਲਾਈਏ?
ਇਹਦੇ ਮੂਹਰੇ ਲਾ ਦੇ।
ਆ ਮਾੜੀ ਪਰੇ ਕਰੇ।
ਇਹਦੇ
ਬਾਈ ਆਪਣੇ ਖੜੇ ਆ ਕਿਸਾਨੀ ਝੰਡੇ ਲੈ ਕੇ।
ਬਾਕੀ ਸਟਿੱਕਰ ਲੱਗੇ ਨੇ।
ਓ ਜੀ, ਲੱਗਿਆ ਪਿਆ ਬਾਈ ਰੌਣਕ ਮੇਲਾ, ਗੱਡੀ ਤੇ ਗੱਡੀ ਚੜ੍ਹੀ ਪਈ ਆ। ਬਾਕੀ ਇੱਧਰ ਆ ਨਾ ਸ਼ੁਰੂਆਤ ਆ ਜਿਹੜੀ ਫਲ ਬੂਟਿਆਂ ਦੇ, ਫਰੂਟਾਂ ਦੇ ਦਰਖਤਾਂ ਤੋਂ ਆ। ਇੱਧਰ ਵੀਰ ਹੋਣੀ ਖੜੇ ਆ ਕਿਸਾਨ ਝੰਡੇ ਲਈ, ਕਿਸਾਨੀ ਵਾਲੇ ਝੰਡੇ। ਜੀ ਆਇਆਂ ਨੂੰ।
ਅੱਜ ਤਾਂ ਯਾਰ ਲਾਣੇਦਾਰ ਤੋਂ ਵੀ ਲਿਆਉਣਾ ਸੀ।
ਹਾਂ।
ਲਾਣੇਦਾਰ ਤੋਂ ਲੈ ਕੇ ਆਇਆ ਕਰਨਾ ਸੀ।
ਲਿਆਉਣਾ ਤਾਂ ਯਾਰ, ਗਲਤੀ ਕਰੀ ਹੈ ਨਾ।
ਯਾਰ ਜ਼ਰੂਰੀ ਆ।
ਪਰ ਉਧਰ ਉਹਦੇ ਕਰਕੇ ਆ ਨਾ। ਜੀ ਆਇਆਂ ਨੂੰ। ਸੋਨਾਲੀਕਾ heavy duty tractor ring. BKT tyre ਵਾਲਿਆਂ ਨੇ ਤਾਂ ਕਮਾਲ ਏ ਕਰੀ ਹੋਈ ਆ। ਦੇਖੋ ਕਿੱਡਾ ਟਾਇਰ ਲਾਇਆ ਲਿਆ ਕੇ ਡੈਮੋ ਤੌਰ ਤੇ, ਹਨਾ। ਇਹ ਵੀ ਬਾਈ ਕਿਸੇ ਚੀਜ਼ ਦੇ ਵਿੱਚ ਪੈਂਦਾ ਹੀ ਹੋਣਾ, ਹਨਾ, ਐਨ ਪੂਰਾ। ਬਾਕੀ ਇੱਧਰ ਸੋਨਾਲੀਕਾ, ਸਟਾਰਟਿੰਗ ਦੇ ਵਿੱਚ ਸੋਨਾਲੀਕਾ, ਬਹੁਤ ਸੋਹਣੇ ਇਹਨਾਂ ਦੇ ਵੀ ਟਰੈਕਟਰ ਆ ਨਾ, ਜਿਵੇਂ ਆਪਣੇ ਪੰਜਾਬ ਦੇ ਵਿੱਚ ਬਹੁਤ ਚੱਲਦੇ ਆ ਟਰੈਕਟਰ ਇਹਨਾਂ ਦੇ ਵੀ। ਬਾਕੀ ਇੱਧਰ BKT ਆ ਗਿਆ।
ਨਿੰਦਰ, ਮੁੱਛਾਂ ਨੂੰ ਵੱਢ ਦੇ, ਮੁੱਛਾਂ ਨੂੰ।
ਰਾਜਸਥਾਨ ਚ ਆਇਆ, ਤੇਰੇ ਹਨੂਮਾਨਗੜ੍ਹ ਤੇ।
ਯਾ ਬੇਬੀ ਗੋ, ਹਨੂਮਾਨਗੜ੍ਹ ਤੋਂ ਇੱਧਰ ਨੂੰ ਹੋ ਆਏ ਥੋੜਾ ਜਿਹਾ।
ਆਏ ਹੋਏ ਆ ਰਾਜਸਥਾਨ ਦੇ, ਹੋਰ ਕਿੱਥੇ ਦੇ ਆਏ?
ਹਾਂ, ਮੈਂ ਕਿਹਾ।
ਕੀ ਪ੍ਰਾਈਸ ਆ?
ਨਾ ਭਾਈ, ਅਸੀਂ ਕਿਤੋਂ ਭੱਜਦੇ ਆ।
5000 ਰੁਪਏ ਡਿਸਕਾਊਂਟ ਕਰਤਾ ਇਹਨਾਂ ਨੇ।
ਮੇਲੇ ਕਰਕੇ ਆ।
ਓਹੋ, ਕਿਰਾਇਆ ਕੀਤਾ, ਨੇੜੇ ਆ ਗਿਆ ਨਾ ਇਹਨਾਂ।
50 ਕਿਲੋ ਦੇ ਤਾਂ ਵੀ ਆ। ਕੀ ਸਾਈਲੇਜ ਮਸ਼ੀਨ ਆ, ਇਹ ਕਿਹੜੀ ਕੰਪਨੀ ਦੀ ਆ? ਜੀ ਕਲਾਸ? ਹਾਂ,
ਆਪਣੀ ਤਿਆਰ ਕੀਤੀ ਹੋਈ ਆ।
ਆਹੋ, ਆਪਣੀ ਯਾਰ, ਆਹ ਵਧੀਆ ਨੇ ਸਾਈਡ ਤੇ ਬਰਮੇ ਚ ਲਾ।
ਚਲਾਉਂਦਾ ਰਿਹਾ, ਕੀ ਫਰਕ ਹੈ ਇਹਦੇ ਵਿੱਚ? ਨਿਕਲ ਕਹਿੰਦਾ ਨੇ।
ਬਹੁਤ ਫਰਕ ਆ। ਹੈਂ? ਉਹ ਗੇਅਰ ਗੂਰ ਕਾਹਦਾ ਗਿੱਲੇ ਤਾਂ ਬਸ ਇਹ ਜਗਾੜੂ ਕੰਮ ਆ। ਹੈਂ? ਨਹੀਂ, ਨਹੀਂ।
ਮਿਹਨਤ ਕੀਤੀ ਹੁੰਦੀ।
ਇਹਨਾਂ ਨੇ ਗੜਾਸ ਬਲੇਡ ਬਲੂਡ ਵੀ, ਇਹਨੇ ਬਹੁਤ ਫਰਕ ਪਾਇਆ ਇਹਦੇ ਵਿੱਚ ਤਾਂ। ਇਹਨਾਂ ਨੇ ਬਲੇਡ ਬਲੂਡ ਵੀ ਉਹ।
ਸਾਈਲੇਜ ਵਾਲੀ ਨਿੰਦਰ।
ਹੈਂ? ਕੰਪਨੀ ਦੀ ਜੀ ਕਲਾਸ ਤੁਹਾਡੀ ਆਪਣੀ ਬਣਾਉਂਦੇ ਵੀਰੇ ਕਿ ਬਾਹਰ ਤੇ?
ਆਪਾਂ ਬਾਹਰੋਂ ਇੰਪੋਰਟ ਕਰਾਉਂਦੇ।
ਅੱਛਾ, ਬਾਹਰੋਂ ਕਰਾਉਂਦੇ ਹੋ। ਇਹਦਾ ਤਾਂ ਫਰਕ ਹੀ ਬਹੁਤ ਆ ਮਸ਼ੀਨ ਦਾ। ਇਹਦਾ ਤਾਂ ਫਰਕ ਹੀ ਬਹੁਤ ਆ ਬਲੇਡਾਂ ਬਲੂਟਾਂ ਦਾ ਵੀ, ਹੈ ਨਾ? ਨਹੀਂ, ਆਪਾਂ ਦੇਖਦੇ ਆ ਨਾ ਮੂਝਾਂ ਦੂਜੀਆਂ ਦੇ ਬੈਲਟਾਂ ਬੁਲਟਾਂ ਜੀ, ਦੂਜੀਆਂ ਨੇ ਬੈਲਟਾਂ ਵੀ।
ਹੁੰਦੀਆਂ ਵੀਰੇ, ਸਾਰਾ ਗਰੀਸ ਸਿਸਟਮ।
ਦੰਦੇ ਵਾਲੀਆਂ ਬੈਲਟਾਂ ਹੈ ਨਾ, ਗਰੀਸ ਸਿਸਟਮ ਇੱਕ ਜਗ੍ਹਾ ਤੇ ਕਰਿਆ ਹੋਇਆ।
ਹਾਂਜੀ ਹਾਂ।
ਇਹ ਸਿਸਟਮ ਵਧੀਆ ਹੈ ਨਾ। ਹਾਂਜੀ। ਇਹ ਬਲੇਡ ਬਾਈ ਇਹ ਵੀ ਬਾਹਰ ਤੇ ਹੀ ਆਉਂਦੇ ਆ?
ਹਾਂਜੀ ਹਾਂ, HSS ਤੇ ਹਾਈ।
ਬਹੁਤ ਵਧੀਆ ਹੈ ਨਾ, ਜੀ ਕਲਾਸ ਵਾਲਿਆਂ ਦੀ ਹੈ ਇਹ।
ਕਾਹਦਾ ਵੀਰੇ ਇਹ? ਕ੍ਰੋਸ ਆ ਉਹ ਵੀ ਵੀਰੇ, ਬਾਹਰਲੇ ਇੰਪੋਰਟਡ ਆ।
ਕ੍ਰਾਸ ਵੀ ਬਹੁਤ ਵੱਡੇ ਵੱਡੇ ਆ ਇਹਦੇ ਤਾਂ ਨਾ। ਬਾਕੀ ਵਧੀਆ ਹੈ, 90-75 ਪਾਵਰ ਤੇ ਚੱਲਦੀ ਹੈ ਇਹ।
ਚੱਲੀਏ ਫਿਰ, ਦੇਖੀਏ ਅਮਰਜੀਤ ਕਿੱਥੇ ਆ।
ਅਮਰਜੀਤ ਨੂੰ ਲੱਭੀ।
ਅਮਰਜੀਤ ਕੋਲੇ ਬਹਿਨੇ ਆ, ਉੱਥੇ ਹੀ ਆ ਸਾਡਾ ਯਾਰ ਤਾਂ। ਹੈਂ? ਉਹ ਤਾਂ ਦੂਏ ਮੈਂਡੀ ਵਾਲੇ ਮੁੰਡੇ ਵਾਲਿਆਂ ਦੇ ਆ।
ਅਮਰਜੀਤ ਕੋਲੇ ਨੇ।
ਅੱਛਾ, ਠੀਕ ਆ। ਬਹੁਤ ਸੋਹਣਾ ਹੈ ਨਾ ਬਾਈ, ਮੇਲੇ ਤੇ ਰੌਣਕ ਪੂਰੀ ਆ। ਹਾਂ, ਬਹੁਤ ਵੱਡਾ ਮੇਲਾ ਹੈ ਇਹ। ਇਹ ਲੁਧਿਆਣੇ ਯੂਨੀਵਰਸਿਟੀ ਨਾਲ ਉਹਦੇ ਜਿੱਡਾ ਹੀ ਆ ਨਾ।
ਉੱਥੇ ਬਾਈ ਮੀਂਹ ਮੂੰਹ ਪੈ ਕੇ ਗਿੱਲਾ ਹੋ ਜਾਂਦਾ, ਇੱਥੇ
ਉਹ ਪਤਾ ਨਹੀਂ ਕੀ ਹੋ ਜਦੋਂ ਲੁਧਿਆਣੇ ਦਾ ਮੇਲਾ ਤੇ ਮੀਂਹ ਲਾਜ਼ਮੀ ਪੈਂਦਾ ਹਨਾ।
ਇੱਥੇ ਉਹ ਸੁੱਕ ਪੱਕਾ।
ਇੱਥੇ ਵਧੀਆ, ਨਾਲੇ ਪੱਕਾ ਥੱਲੇ ਗਿੱਲ। ਉੱਥੇ ਤਾਂ ਬਾਈ ਇੱਕ ਵਾਰ ਗਿਆ, ਬੂਟ ਖੋਲ ਕੇ ਹੱਥਾਂ 'ਚ ਫੜ ਕੇ ਮੇਲਾ ਤੇ ਜਿਹੜੇ ਸਾਲ ਜੱਗੀ ਪ੍ਰੀਤ ਮਸ਼ੀਨ ਲੈ ਕੇ ਏਸੀ ਵਾਲੀ। ਹਾਂ, ਇੱਧਰ ਜਗਜੀਤ ਵਾਲਿਆਂ ਦਾ ਆ ਗਿਆ। ਜਗਜੀਤ ਵਾਲੇ ਕਮੈਨ ਨਹੀਂ ਲਿਆਏ ਹਨਾ? ਇਹ ਕਮੈਨ ਨਹੀਂ ਲਿਆਏ ਹਨਾ? ਦੁਬਈ ਟੂਰ ਪ੍ਰਾਈਜ਼।
ਮਿਲਦੇ ਆ ਇਹਨਾਂ ਨੂੰ ਬਾਅਦ। ਪਹਿਲਾਂ ਅਮਰਜੀਤ ਕਹਿੰਦਾ ਚਾਹ ਬਣਾਈ ਬੈਠਾ ਮੈਂ।
ਅਮਰਜੀਤ ਉਹ ਤਾਂ ਹੀਰਾ ਬੰਦਾ ਹੈ, ਹੀਰਾ ਬੰਦਾ ਹੈ, ਹੀਰਾ। ਕਿੱਥੇ ਆ? ਉਹ ਖੜੀ ਆ ਸਾਹਮਣੇ, ਉਹ ਖੜੀ ਆ ਦਸ਼ਮੇਸ਼।
ਖੜੀ ਆ ਰਾਣੀ।
ਚਲੋ ਚੱਲਦੇ ਆ ਬਾਈ ਅਮਰਜੀਤ ਕੋਲ ਫਿਰ।
ਇੱਧਰ ਦੇ ਅਮਰਜੀਤ ਹੋਣੀ।
ਆ ਢਿੱਲੋਂ ਆ ਲੱਗੇ ਹੋਏ ਆ ਜਾਣਕਾਰੀ ਲੈਣ ਦਸ਼ਮੇਸ਼ ਦੀ। ਹੋਰ ਬਾਈ?
ਠੀਕ ਠਾਕ ਹੋ?
ਵਧੀਆ ਵਧੀਆ ਬਾਈ। ਹੋਰ ਬਾਈ?
ਗਿੱਲ ਭਵਨ ਸਾਡਾ ਵੀਰ ਪਹੁੰਚ ਗਿਆ ਦਸ਼ਮੇਸ਼।
ਵਿਚਕਾਰ ਇੱਥੇ NINDER RATTON ਵੀ ਪਹੁੰਚਿਆ ਹੋਇਆ ਹੈਗਾ।
ਉੱਥੇ ਮੇਰੇ ਆੜੀ ਦਾ ਕੋਲਡ ਸਟੋਰ ਹੈ।
ਹਾਂਜੀ ਬਾਈ।
ਆਪਣੇ ਮਿੱਤਰ ਦੀ ਮਸ਼ੀਨ ਆ।
ਬਿਲਕੁਲ ਜੀ, ਬਿਲਕੁਲ।
ਇੱਧਰ ਸਾਡਾ ਬਾਈ ਢਿੱਲੋਂ।
ਢਿੱਲੋਂ ਸਾਹਿਬ।
ਹੋਰ ਠੀਕ ਠਾਕ ਹੋ?
ਬਾਈ, ਤੇਰਾ ਤਾਂ ਬਹੁਤ ਮੇਲੇ ਦਾ ਬਹੁਤ ਚਾਅ ਦਾ ਤੈਨੂੰ ਤਾਂ ਨਾ।
ਮੇਲੇ ਦਾ ਫਿਰ ਐਦਾਂ ਫਿਰ ਕਮੇਟੀ 'ਚ ਵੀ ਵੀਰ ਜਾਣਦੇ ਤੇ ਤਾਂ ਕਰਕੇ।
ਪਰਸੋਂ ਚੌਥੇ ਦੀ ਨੀਂਦ ਬਹੁਤ ਔਖੀ ਆਈ ਹੋਣੀ, ਮੇਲਾ ਕਾਹਦਾ ਆ ਜਾਵੇ।
ਬਾਈ ਦਾ ਪਰਸੋਂ ਰਾਤ ਨੂੰ ਫਿਰਦਾ ਸੀ ਇੱਥੇ, ਮੈਂ ਵੀਡੀਓ ਦੇਖੀ।
ਮੇਲਾ ਪਤਾ ਕੀ ਆ, ਦੇਖ, ਜਿਹੜੇ ਵੀਰ ਇੱਥੇ ਕਰਾ ਰਹੇ ਨੇ, ਸੰਧੂ ਵੀਰ ਹੋਣੀ ਹੋਏ, ਸਾਹਿਲ ਹੋਣੀ ਹੋਏ।
ਹਾਂਜੀ।
ਕੁਛ ਨੇੜੇ ਨੇੜੇ ਦੇ ਜਿੰਨੇ ਵੀ ਮਤਲਬ ਕਹਦੇ ਉਹਨਾਂ ਨੂੰ ਐਂ ਤਾਂ ਵੀ ਹਾਂ ਵੀ ਵੀਡੀਓ ਪਾਉਂਦੇ ਨੇ, ਸਾਰਿਆਂ ਨੂੰ ਉਹਨਾਂ ਨੇ ਅਪਰੋਚ ਕੀਤੀ ਵੀ ਸੀ, ਉਹ ਕਹਿੰਦੇ ਵੀ ਨਾਲ ਸਪੋਰਟ ਚਾਹੀਦੀ ਹੈ। ਮੰਨ ਲਓ ਤੁਸੀਂ ਆ ਜੇ ਮੈਂ ਆ, ਤੁਸੀਂ ਸੀਜ਼ਨ ਲਾਉਣ ਜਾਂਦੇ ਆ, ਤੁਹਾਡਾ ਕੋਈ ਕੋਟੇ ਏਰੀਏ 'ਚ ਕਿੱਥੇ ਜਾਂਦੇ ਆ, ਤੁਹਾਡਾ ਕੋਈ ਜਾਣਕਾਰ ਨਹੀਂ ਹੋਊਗਾ, ਤੁਹਾਨੂੰ ਔਖਾ ਲੱਗੂਗਾ।
ਬਿਲਕੁਲ।
ਬਠਿੰਡੇ ਤੋਂ ਵੀ ਪਰਾਂ ਦੇ ਤੇ ਕਹਿੰਦੇ ਵੀ ਸਾਨੂੰ ਮਾੜਾ ਮੋਟਾ ਜਿੱਥੇ ਕੋਈ ਔਖਾ ਲੱਗਦਾ ਸਾਨੂੰ ਆਪਾਂ ਨੇ
ਔਖਾ ਲੱਗਦਾ।
ਬਾਈ ਮੇਲਾ ਕਰਾ ਰਹੇ ਆ।
ਸਹੀ ਗੱਲ।
ਦੂਈ ਜਗ੍ਹਾ ਆ ਕੇ ਕੁਝ ਵੀ।
ਬਠਿੰਡੇ ਤੋਂ ਉਰੇ ਕਰਾ ਰਹੇ ਆ।
ਇੱਕ ਢਿੱਲੋਂ ਸਾਹਿਬ ਹੈ ਤਾਂ ਇਹ ਚੀਜ਼ ਬਹੁਤ ਵਧੀਆ ਹੈ।
ਮੈਂ ਕਹਿੰਦਾ ਇਕੱਠ 'ਚ ਹੋਣਾ ਹੀ ਇੰਨਾ ਕੁ ਚਾਹੀਦਾ।
ਹੋਣਾ ਹੀ ਇੰਨਾ ਚਾਹੀਦਾ।
ਰਕਬਾ ਖੁੱਲ੍ਹਾ, ਹਾਂ, ਰਕਬਾ ਖੁੱਲ੍ਹਾ।
ਚੀਜ਼ ਵਧੀਆ ਤਰੀਕੇ ਨਾਲ ਦੇਖੀ ਜਾਂਦੀ ਹੈ।
ਹਰੇਕ 'ਚ ਕੋਈ ਵੀਡੀਓ ਕਰਨੀ ਆ ਜਾਂ ਕੋਈ ਡੀਲ ਕਰਨੀ ਆ, ਵਧੀਆ ਤਰੀਕੇ ਨਾਲ ਹੋ ਜਾਂਦੀ ਆ।
ਅੱਜ ਹੁਣ ਜਿਵੇਂ ਪਿੱਛੇ PDC ਵਾਲਾ ਦਾ ਹੈ।
ਹਾਂਜੀ।
ਮੰਨ ਲਓ ਵੀਰ ਆਪਣੇ ਇੱਥੇ ਦੇਖਦੇ ਫਿਰਦੇ ਆ, ਵਾਕ ਰਾਊਂਡ ਦੇ ਰਹੇ ਆ।
ਬਿਲਕੁਲ, ਬਿਲਕੁਲ।
ਚੀਜ਼ ਪਸੰਦ ਆ, ਬੰਦਾ ਉੱਪਰ ਥੱਲੇ ਬੈਠ ਕੇ ਸਾਰੀ ਚੀਜ਼ ਦੀ ਪਰਖ ਕਰਦਾ ਹੈ। ਡੀਲ ਕਰਨ ਵਾਸਤੇ ਵੀ ਬੰਦੇ ਨੂੰ ਸੈਪਰੇਟ ਜਗ੍ਹਾ ਹੈਗੀ, ਐ ਨਹੀਂ ਹੈ ਵੀ ਅੱਡੀਆਂ ਚੱਕ ਚੱਕ ਬਾਈ ਰੇਟ ਕਿੰਨਾ, ਰੇਟ
ਹਾਂ, ਰੇਟ ਕਿੰਨਾ, ਰੇਟ ਕਿੰਨਾ।
ਜ਼ਿਆਦਾ ਇਕੱਠ ਹੋ ਜਾਂਦਾ ਉੱਥੇ, ਥੋੜਾ ਜਿਹਾ ਚੀਜ਼ ਦੇਖਣਾ ਨਾ, ਔਖਾ ਜਿਹਾ ਹੋ ਜਾਂਦਾ।
ਬਿਲਕੁਲ।
ਔਖਾ ਹੋ ਜਾਂਦਾ, ਔਖਾ।
ਬਾਈ ਅਮਰਜੀਤ ਜੀ ਆ ਗਿਆ ਉਧਰ।
ਵਾਲੇ ਨੂੰ ਵੀ ਦਿੱਕਤ
ਇਹ ਤਾਂ ਪਰੇ ਪਰੇ ਹੀ ਫਿਰੀ ਜਾਂਦਾ ਹੈ। ਅਮਰਜੀਤ ਤਾਂ ਪਰੇ ਪਰੇ ਹੀ ਫਿਰੀ ਜਾਂਦਾ।
ਮੈਂ ਤਾਂ ਦਿਲਪ੍ਰੀਤ ਦੇ ਡੈਡੀ ਉਹਨਾਂ ਕੋਲ।
ਅੱਛਾ, ਅੱਛਾ।
ਕਿਸਾਨ ਮੇਲੇ ਦੇ ਵਿੱਚ ਲਿਆਂਦੀ 10 ਗਾਨੇ ਕਿਸਾਨ ਮੇਲੇ।
ਮੈਂ ਤੁਹਾਡੇ ਨੇ।
ਹਾਂਜੀ ਵੀਰੇ।
ਇਹ ਕਿੰਨੇ ਦੀ ਐਵਰੇਜ ਚ ਪੈ ਜਾਂਦੇ ਆ ਬ੍ਰਦਰ?
ਵੀਰੇ, ਵੀਰ ਨੂੰ ਪਤਾ।
ਅੱਛਾ, ਬਾਈ ਜੀ ਦਾ ਚੈਨਲ ਆ?
ਹਾਂਜੀ।
ਠੀਕ ਹੈ ਜੀ। ਸ਼ਮੇਸ਼ ਏਸੀ ਕੈਬਨ ਖਿੱਚ ਦਾ ਕੇਂਦਰ ਬਣੀ ਹੋਈ ਹੋਈ ਪੂਰਾ ਮੇਲੇ ਦਾ ਹਨਾ। ਦੇਖੋ ਕਿੰਨਾ ਰਸ਼ ਆ ਮਸ਼ੀਨ ਦੇ ਆਲੇ ਦੁਆਲੇ। ਬਾਕੀ ਇਧਰ PDC, rotavator, super seeder, ਤੂੜੀ ਵਾਲੀਆਂ ਮਸ਼ੀਨਾਂ ਹਨਾ। ਬਾਕੀ ਹੋਰ ਵੀ ਮਹਿੰਦਰਾ ਟਰੈਕਟਰ ਆ ਗਿਆ ਇੱਧਰ। ਬਹੁਤ ਨਾ ਰੌਣਕ ਮੇਲਾ ਬਾਈ ਲੱਗਿਆ ਹੋਇਆ। ਬਾਕੀ ਤੁਹਾਨੂੰ ਦਿਖਾਉਂਦੇ ਆ ਨਾ ਪ੍ਰੋਡਕਟ ਜਿਹੜੇ, ਹਜੇ ਤਾਂ ਮੰਨ ਲਓ ਇੱਕ ਕੰਬਾਈਨ ਦੇਖੀ ਆ ਆਪਾਂ ਨੇ ਸ਼ਮੇਸ਼ ਵਾਲਿਆਂ ਦੀ। ਬਾਕੀ ਇੱਧਰ ਨਰਾਇਣ 999, ਇਹ ਵੀ ਬਾਈ ਖਿੱਚ ਦਾ ਕੇਂਦਰ ਬਣੀ ਹੋਈ ਆ ਮੇਲੇ ਦਾ ਹਨਾ। ਬਹੁਤ ਸੋਹਣਾ ਕੰਬਾਈਨ ਦੇਖਣ ਨੂੰ ਨਾ ਵਧੀਆ ਲੱਗਦੀ ਆ। ਬਾਕੀ ਇੱਧਰ ਬਾਈ ਜੀ, ਹੋਰ ਬਾਈ ਜੀ ਕੀ ਹਾਲ ਚਾਲ ਆ? ਠੀਕ ਹੈ ਜੀ। ਇਹ ਕਿੱਥੇ ਬਣਦੀ ਹੈ ਜੀ ਇਹ? ਨਾਭੇ?
ਨਾਭਾ ਬਣਦੀ ਹੈ ਜੀ, ਇਹ ਮਲੇਰਕੋਟਲਾ ਰੋਡ ਦੇ ਉੱਪਰ ਹੈ।
ਅੱਛਾ, ਅੱਛਾ ਜੀ।
ਨੀਅਰ ਬਾਈ ਢਿੰਗੀ ਜੀ।
ਠੀਕ ਹੈ ਜੀ। ਇੱਕੋ ਮਾਡਲ ਬਣਾਉਂਦੇ ਆ ਆਹੀ?
ਨਹੀਂ, ਮਾਡਲ ਕਈ ਨੇ ਵੀਰ ਜੀ, ਡੀਲਕਸ ਮਾਡਲ ਵੀ ਆ।
ਜੀ।
ਇਹ ਵੀ ਹੈ, ਜ਼ਿਆਦਾ ਸੇਲ ਹੋਣ ਵਾਲਾ ਇਹੀ ਹੈ, ਡੀਲਕਸ ਦਾ ਡਿਮਾਂਡ।
LX ਇਹ ਆ ਗਿਆ।
ਹਾਂਜੀ ਹਾਂ, ਰੈਗੂਲਰ ਮਾਡਲ ਜ਼ਿਆਦਾ ਵਿਕਣ ਵਾਲਾ ਇਹੀ ਹੈ।
ਠੀਕ ਹੈ ਜੀ। ਬਾਕੀ ਹੈ ਨਾ ਬਾਈ ਉਹਨਾਂ ਦੀ ਵੀ ਮਸ਼ੀਨ ਆ ਜਿਹੜੀ ਹਨਾ ਦੇਖਣ ਨੂੰ ਸੋਹਣੀ ਲੱਗਦੀ ਆ। ਬਾਕੀ ਨਰਾਇਣ ਕੰਬਾਈਨ ਜਿਹੜੀ ਵੀ ਜੋ ਵੀ ਇਹਦੀ ਆ ਨਾ, ਆਹ ਦੇਖੋ ਬਾਈ, ਇਹ ਮਾਡਲ ਵੀ ਇਹਨਾਂ ਦੇ ਕਈ ਆ, ਜਿਵੇਂ ਡੀਲੈਕਸ ਹੋ ਗਿਆ, ਇਹ LX model ਆ, ਸਭ ਤੋਂ ਜ਼ਿਆਦਾ ਵਿਕਣ ਵਾਲਾ ਮਾਡਲ ਆ ਜਿਹੜਾ ਬਾਈ ਕਹਿੰਦਾ ਸਾਡਾ ਇਹੀ ਆ। ਇਹ ਵੀ ਬਾਈ ਖਿੱਚ ਦਾ ਕੇਂਦਰ ਬਣੀ ਹੋਈ ਆ ਪੂਰੇ ਮੇਲੇ ਦਾ, ਰਾਜਪੁਰੇ ਦਾ ਹਨਾ। ਮੀਨ ਇਹ ਸਟਿੱਪਣੀ ਸਟੁੱਪਣੀ ਨਾਲੇ ਦਿੰਦੇ ਹੋ ਬਾਈ ਫਿਰ?
ਹਾਂਜੀ, ਹਾਂਜੀ।
ਠੀਕ ਹੈ, ਸਟਿੱਪਣੀ ਨਾਲੇ ਦਿੰਦੇ ਹੋ ਹਰੇਕ ਮਸ਼ੀਨ ਦੇ ਨਾਲ?
ਜੀ।
ਇਹ ਬਾਈ ਵਧੀਆ ਗੱਲ ਆ ਨਾ ਵੀ ਸਟਿੱਪਣੀ ਨਾਲ ਆਪਾਂ ਨੂੰ। ਨਹੀਂ ਕਈ ਫਰਮਾਂ ਕੀ ਕਰਦੀਆਂ, ਇਕੱਲੇ ਸਟੈਂਡ ਲਾ ਦਿੰਦੀਆਂ, ਉਹ ਉੱਪਰ ਖਾਲੀ ਹੁੰਦਾ, ਨਟ ਲਾ ਕੇ ਦੇ ਦਿੰਦੇ ਆ। ਪਰ ਇਹਨਾਂ ਦਾ ਵਧੀਆ ਨਾ ਮਸ਼ੀਨ ਆ ਜਿਹੜੀ ਬਣੀ ਹੋਈ ਨਰਾਇਣ 999। ਬਾਕੀ ਇਹਦਾ ਹਨਾ ਫੁੱਲ ਰਿਵਿਊ ਆਪਾਂ ਤਾਂ ਕੰਪਨੀ 'ਚ ਜਾ ਕੇ ਹੁੰਦਾ ਬਾਈ, ਮੇਲੇ ਦੇ ਵਿੱਚ ਤਾਂ ਨਾ ਤੁਹਾਨੂੰ ਪਤਾ ਵੀ ਭੀੜ ਰਸ਼ ਦੇ ਵਿੱਚ ਕੋਈ ਸੁਣਦਾ ਨਹੀਂ। ਬਾਕੀ ਇਹਨਾਂ ਦੀ ਵਧੀਆ ਬਣੀ ਹੋਈ ਆ ਮਸ਼ੀਨ।
ਖੜਾ ਗਏ ਆਓ।
ਪੇਂਟ ਪੂੰਟ ਵੀ ਐਨ ਵਧੀਆ ਆ। ਉਸ ਤੋਂ ਬਾਅਦ ਸਿਮਰਨ ਇੱਧਰ 675, ਇਹ ਵੀ ਮਸ਼ੀਨਾਂ ਨਾ ਵਧੀਆ ਬਣਾਉਂਦੇ ਆ ਬਾਈ ਉਹਨੀ।
ਹਾਂਜੀ।
ਆ ਗਿਆ ਕਰਤਾਰ ਟਰੈਕਟਰ, ਕਰਤਾਰ ਵਾਲਿਆਂ ਦੀ ਸਟਾਲ ਆ ਗਈ ਹੈ ਨਾ ਇੱਥੇ। ਕਰਤਾਰ ਦੀ ਕੰਬਾਈਨ ਇੱਧਰ ਖੜੀ ਆ ਆਪਣੇ ਹਨਾ, 4000 LX model. ਇੱਧਰ ਟਰੈਕਟਰ ਖੜੇ ਆ 5936 ਹਨਾ। ਬਾਕੀ ਉਹਦੇ ਬਾਅਦ ਇੱਕ ਸਾਈਲੇਜ ਵਾਲੀ ਮਸ਼ੀਨ ਆ ਨਾ, ਇਹਨਾਂ ਨੇ ਤਿਆਰ ਕਰੀ ਹੈ ਜਿਹੜੀ ਸਿੰਗਲ ਸਿਆੜ, ਇਹ ਆ ਗਈ। ਉਹਦੇ ਬਾਅਦ ਆਪਣਾ ਆ ਗਿਆ ਦੂਜਾ ਬੇਲਰ। ਇਹ ਬੇਲਰ ਜਿਵੇਂ ਹੁਣ ਪਰਾਲੀ ਦੀਆਂ ਗੱਠਾਂ ਬੰਨ੍ਹਣ ਵਾਸਤੇ ਆ ਨਾ, ਇਹ ਵੀ ਬਹੁਤ ਵਧੀਆ ਇਹਨਾਂ ਦਾ ਜਿਹੜਾ ਪ੍ਰੋਜੈਕਟ ਆ ਨਾ, ਮੈਂ ਕਹਿੰਦਾ ਵੀ ਸਿਰਾ ਹੀ ਲਾਤਾ। ਬਾਕੀ ਇੱਧਰ ਖੜੀ ਆ 4000। ਇੱਧਰ ਆਪਣੇ ਟਰੈਕਟਰ ਆ ਗਏ 5936 ਉਧਰ। ਬਾਕੀ ਮੀਂਹ ਨੇ ਬਾਈ ਰੌਣਕ ਮੇਲਾ ਜਿਹੜਾ ਹਨਾ ਕਰਤਾ ਭੰਗ। ਬਰਸਾਤ ਮੀਂਹ ਆ ਜਿਹੜਾ ਬਹੁਤ ਜ਼ੋਰਾਂ ਸ਼ੋਰਾਂ ਨਾਲ ਪੈਣ ਲੱਗ ਗਿਆ। ਉਹ ਖੜੀ ਹੈ ਜੀ ਸਟੈਂਡਰਡ C514 ਡੱਬਾ, ਇੱਧਰ ਖੜੀ ਆ ਸਟੈਂਡਰਡ TC tractor ਵਾਲੀ। ਉਹਦੇ ਬਾਅਦ ਜਿਹੜਾ ਸਾਰਾ ਰੌਣਕ ਮੇਲਾ ਦਾ ਨਾ ਆਹ ਤੁਹਾਡੇ ਸਾਹਮਣੇ ਆ ਵੀ ਇਕੱਠਾ ਹੋ ਗਿਆ ਸਾਰੇ ਆਪਣੇ ਦਰਸ਼ਕ ਵੀਰ ਤੇ ਜਿਹੜੇ ਨਾ ਸਾਰੇ ਮੇਲਾ ਜਣੋ ਰੰਗ 'ਚ ਭੰਗ ਜਿਹਨੂੰ ਕਹਿੰਦੇ ਆ ਵੀ ਪੈ ਗਈ। ਇੱਧਰ ਆਪਾਂ ਕਰਤਾਰ ਵਾਲਿਆਂ ਦਾ ਟਰੈਕਟਰ 4x4 5936, ਉਧਰ K75 Kartar ਵਾਲਾ ਵੀ ਖਿੱਚ ਦਾ ਕੇਂਦਰ ਆ ਜਿਹਨੂੰ ਆਪਾਂ ਕਹਿ ਦਈਏ ਨਾ, ਮੇਲੇ ਦਾ ਖਿੱਚ ਦਾ ਕੇਂਦਰ ਬਣੀ ਆ। ਬਾਕੀ ਆਪਣੀ ਗੱਡੀ ਆ ਗਈ, ਹੁਣ ਚੱਲੀਏ ਹੁਣ। ਠੀਕ ਆ ਗੁਰਮੀਤ ਬਾਈ?
ਓਕੇ ਬਾਈ, ਸਤਿ ਸ਼੍ਰੀ ਅਕਾਲ।
ਬਾਈ ਨੇ ਜਾਣਕਾਰੀ ਦਿੱਤੀ, ਆਪਣੀ ਫੁੱਲ ਵੀਡੀਓ ਆਪਣੇ YouTube channel ਤੇ ਆ, ਉੱਥੇ ਜਾ ਕੇ ਜਰੂਰ ਦੇਖਿਓ। ਚਲੋ ਚੱਲਦੇ ਆਂ ਜੀ ਫਿਰ। ਗੱਡੀ ਜਾ ਕੇ ਗਿੱਲ ਰੰਗ 'ਚ ਭੰਗੇ ਪਾਤੀ ਬਾਈ ਮੀਂਹ ਨੇ ਹਨਾ। ਹੈਂ, ਰੌਣਕ ਲੱਗੀ ਵੀ ਦੀ ਬਾਈ ਮੇਲੇ ਦੀ। ਹੈਂ, ਬੱਦਲ ਜਿਹਾ ਹੋ ਜਾਂਦਾ ਵਧੀਆ ਦਾ। ਇੱਧਰ ਦੇਖ ਲਓ ਬਾਈ, ਟੈਂਟ ਟੁੰਟ ਵੀ ਉੜ ਗਏ ਇਹਨਾਂ ਦੇ ਵਿਚਾਰਿਆਂ ਦੇ।
ਦੇਖ ਲੋਕ ਖੜੇ ਨੇ ਲੋਕ।
ਹੈਂ ਬਾਈ, ਹਲ ਹੁਲ ਆਪਣੇ ਤਵੇ ਜਿੰਦੇ ਵਾਲੇ, ਮੈਂ ਕਹਿੰਦਾ ਵੀ ਸਾਰੇ ਇੱਕ ਦਰਸ਼ਕ ਵੀਰ ਆਪਣੇ ਹਨਾ ਕੱਟਾ ਆਪਣੇ ਆਪਣੇ ਤੰਬੂਆਂ 'ਚ ਵਾੜਤੇ ਵੀ ਮੀਂਹ ਖਾਸਾ ਹੈ ਨਾ ਬੋਲਰ ਓਏ। ਅੱਛਾ, ਮੈਂ ਮੀਂਹ ਪਵਾਤਾ ਅੱਜ।
ਮੀਂਹ ਆਇਆ, ਮੈਨੂੰ ਗਰਮੀ ਲੱਗਦੀ ਸੀ ਬਹੁਤੀ।
ਹਾਂ।
ਮਾੜੀ ਜਿਹੀ ਕੀਤੀ ਅਰਦਾਸ। ਬਾਬੇ ਨੇ ਜ਼ਿਆਦਾ ਹੀ ਸੁਣ ਲਈ।
ਅਰਦਾਸ ਬੇਨਤੀ ਨੇ ਜ਼ਿਆਦਾ ਹੀ ਕੰਮ ਖੜਾ ਕਰਤਾ।
ਇਹ ਜ਼ਿਆਦਾ ਹੀ ਸੁਣ ਲਈ ਬਾਬੇ ਨੇ।
ਹੈਂ?
ਬਾਬੇ ਨੇ ਜ਼ਿਆਦਾ ਹੀ ਸੁਣ ਲਈ।
ਠੀਕ ਹੈ, ਉੱਥੇ ਜਾਵਾਂ, ਜਾਵਾਂ ਉਧਰ ਮਸ਼ੀਨ ਕੰਨੀ ਨੂੰ?
ਕਿਵੇਂ?
ਉਹ ਮੈਂ ਕਿਹਾ ਮਸ਼ੀਨ ਕੰਨੀ ਨੂੰ ਜਾਵਾਂ।
ਕਿਹੜੀ ਕੰਨੀ ਨੂੰ?
ਮੈਂ ਤਾਂ ਕਹਿੰਦਾ ਕਰਤਾਰ ਤੇ ਆਓ।
ਨਾ ਨਾ, ਪਿਆ ਮੇਰੇ ਕੋਲ ਆ, ਮੈਂ ਤਾਂ ਮਖੌਲ ਕਰਦਾ ਤਾ। ਬਾਕੀ ਮੇਲੇ ਦੀ ਰੌਣਕ ਵਧੀਆ ਸੀ, ਵਧੀਆ ਤਾ ਨਾ ਚਾਚਾ? ਨਾ ਤਾਂ ਬਹੁਤਾ ਹੀ ਭੀੜ ਸੀ, ਨਾ ਬਹੁਤਾ ਢਿੱਲਾ ਦਾ ਕੰਮ ਆ ਨਾ। ਐਕਣਾ ਮੇਲਾ ਚਾਹੀਦਾ ਵੀ ਬੰਦੇ ਨੂੰ ਦਿਖੇ ਵੀ ਸਮਾਨ ਕੇ ਚੀਜ਼ ਆ ਨਾ।
ਖੁੱਲਾ ਸੀ ਕੰਮ ਅੱਜ।
ਖੁੱਲਾ ਡੁੱਲਾ ਫਿਰਦੇ ਵੇ, ਐ ਨਹੀਂ ਹੈਗਾ ਵੀ ਇੱਕ ਦੂਜੇ ਦੇ ਵਿੱਚ ਬਾਜੋ ਦਿਖਦਾ ਹੀ ਨਹੀਂ ਕੁਛ।
ਸਹੀ ਗੱਲ ਆ, ਸਹੀ ਗੱਲ ਆ।
ਬੜਾ ਨਜ਼ਾਰਾ ਆਇਆ ਵਾ।
ਹਾਂ।